ਆ ਇੱਧਰ ਦੇ ਜਮੂੰਚੀ ਦਾ ਜਵਾਬ ਹੁਣ, ਕੀ ਕਹਿੰਦਾ?
ਸਹੇਲੀ ਨੂੰ ਸ਼ਾਪਿੰਗ ਕਰਾਉਣ ਲੈ ਕੇ ਗਿਆ।
ਹਾਂ।
ਉਹ ਕਹਿੰਦੀ, ਤੁਹਾਡੀ ਸ਼ਕਲ ਦੇਖ ਕੇ ਯਾਦ ਆਇਆ, ਮੈਂ ਆਪਣੇ ਕੁੱਤੇ ਲਈ ਪੈਡੀਗਰੀ ਵੀ ਲੈਣੀ ਸੀ।
ਆਓ ਇੱਧਰ ਆ ਗਿਆ ਮੁੰਸ਼ੀ ਸਾਹਿਬ ਹੁਣ। ਮੁੰਸ਼ੀ, ਕੀ ਕਹਿੰਦਾ ਮੈਂ?
ਹਸਪੀਟਲ 'ਚ ਖੂਨਦਾਨ ਕਰਨ ਗਿਆ।
ਹਾਂ।
ਉਹ ਨਰਸ ਨੇ ਟੀਕਾ ਜ਼ੋਰ ਨਾਲ ਲਾਤਾ।
ਹਾਂ।
ਸਾਲੇ ਦਾ ਖੂਨ ਦੀ ਜਗ੍ਹਾ ਮੂੰਹ ਤੇ ਨਿਕਲ ਗਿਆ।
ਕੀ ਕਹਿੰਦਾ ਹੁਣ ਵੰਸ਼ ਹਰੇ ਤੂੰ?
ਮੈਂ ਕਿਹਾ ਸਾਲੇ ਨਵਾਂ ਨਵਾਂ ਕੁੱਤਾ ਲਿਆਂਦਾ।
ਹਾਂ।
ਉਹਨੇ ਹੀ ਲੜੀ ਜਾਵੇ, ਕਹਿੰਦਾ ਪਹਿਲਾਂ ਰੋਟੀ ਮੈਂ ਖਾਣੀ ਆ।
ਦੇਖ ਲਾ, ਘਾਟਾ ਨਾ ਹੋ ਜਾਵੇ ਇੰਨੇ ਜਾਣਿਆਂ 'ਚ। ਕਿਹੜੀ ਗੱਲ ਅੱਜ ਦੇਖੋ ਘਾਟੀ ਲਈ।
ਮੈਂ ਕਿਹਾ ਇਹਦਾ ਦਾਦਾ ਬਿਮਾਰ ਹੋ ਗਿਆ।
ਹਾਂ।
ਦਾਦਾ ਹੀ ਬਿਮਾਰ ਕਰੀ ਇੰਨਾ, ਭੈਣ ਚੋ 10 ਸਾਲ ਹੋ ਗਏ ਮਰੇ।
ਯਾਰ।
ਬਸੰਤ ਵਾਲੇ ਦਿਨ ਲੜਾਈ ਹੋ ਗਈ ਡੈਡੀ।
ਇੱਕ ਮਿੰਟ, ਇੱਕ ਮਿੰਟ, ਕੀ ਕਹਿੰਦਾ?
ਬਸੰਤ ਵਾਲੇ ਦਿਨ ਮੇਰੇ ਡੈਡੀ ਦੀ ਲੜਾਈ ਹੋ ਗਈ।
ਹਾਂ।
ਇਹ ਉੱਪਰ ਸੀਗਾ।
ਹਾਂ।
ਇਹਦਾ ਯਾਰ ਦੋਸਤ ਨੂੰ ਕਹਿਣ ਗਿਆ ਕਿ ਤੇਰੇ ਡੈਡੀ ਦੀ ਲੜਾਈ ਹੋਈ, ਚੱਲ ਥੱਲੇ ਆ।
ਹਾਂ।
ਉਹ ਪਤਾ ਕਹਿੰਦਾ?
ਹਾਂ।
ਕਹਿੰਦਾ ਮੇਰਾ ਪੇਚਾ ਲੱਗਾ ਆ ਹਲੇ।
ਭੈਣ ਦਾ ਯਾਰ, ਪਹਿਲੀ ਵਾਰੀ ਸੈਰ ਕਰਨ ਗਿਆ, ਸਾਲਾ ਐਡੀ ਦੂਰ ਚਲਾ ਗਿਆ, ਆਟੋ ਕਰਾ ਕੇ ਵਾਪਸ ਆਇਆ।
Control. Control.
ਚੱਲ ਫੇਰ ਲਾ ਦੇ, ਅੱਜ ਕਿਹੜੀ ਲਾਣੀ ਤੂੰ?
ਇਹਦੀ ਘਰ ਵਾਲੀ ਕਹਿੰਦੀ ਮੇਰਾ ਸਰੀਰ ਦੁਖਦਾ, ਸਾਲਾ ਦੋ ਮਿਸਤਰੀ ਲਿਆ।
ਆ ਗਈ।
ਇਹਨਾਂ ਦਾ ਦਾਦਾ ਬਿਮਾਰ ਹੋ ਗਿਆ।
ਹਾਂ।
ਕਬਰਾਂ 'ਚ ਪਹਿਲੇ ਹੀ ਲਿਖਾਤਾ ਕਮਿੰਗ ਸੂਨ।
ਕੀ ਕਹਿੰਦਾ ਮੈਂ, ਦੱਸ ਹੁਣ।
ਇਹਨੇ ਕੁੱਤਾ ਰੱਖਿਆ ਸੀ।
ਹਾਂ।
ਉਹਨੂੰ ਰੋਟੀ ਨਾ ਪਾਵੇ।
ਹਾਂ।
ਕਹਿੰਦਾ ਜੇ ਰੋਟੀ ਨਹੀਂ ਪਾਉਣੀ ਤਾਂ ਮੈਨੂੰ ਕੰਮ ਤੇ ਹੀ ਲਵਾ ਦੇ।
ਹਾਂ, ਹਾਂ।
ਇਹਦਾ ਆਪ ਵਿਹਲਾ ਵਾ ਵਿੱਚ।
ਜੀ ਦੱਸੀ ਇਹਦੀ ਕੀ ਕਹਿੰਦਾ, ਇਹਦੀ ਗੱਲ ਸੁਣੋ, ਇਹਦੀ ਕੀ ਕਹਿੰਦਾ।
ਇਹਨੂੰ ਪੁਲਿਸ ਵਾਲਿਆਂ ਨੇ ਰੋਕ ਲਿਆ।
ਹਾਂ ਹਾਂ।
ਕਹਿੰਦੇ, ਹਾਂ ਵੀ ਕਾਕਾ, ਤੇਰਾ ਡੈਡੀ ਕੀ ਕੰਮ ਕਰਦਾ? ਕਹਿੰਦਾ, ਮੈਨੂੰ ਨਹੀਂ ਪਤਾ ਜੀ, ਮੈਂ ਛੇਤੀ ਹੋ ਜਾਣਾ।
ਪਿਆਰ ਸਾਡਾ ਬਾਪੂ ਨਾਲ ਪਿਆਰ ਸਾਡਾ ਸੋਹਣੀਏ।
ਜਵਾਬ ਦੇ ਦੀ ਹੁਣ, ਨਾ ਘਾਟਾ ਕਰਾ ਦੀ।
ਆ ਸਾਲਾ ਡਾਕਟਰ ਬਣਿਆ।
ਹਾਂ।
ਮਰੀਜ਼ ਨੂੰ ਬੇਹੋਸ਼ ਕਰਕੇ ਉਹਦੇ ਪੈਸੇ ਕੱਢ ਲਏ।
ਪੰਜ ਛੇ ਦੇ ਲਾ, ਅੱਜ ਵੇ ਲਾ ਦੀ ਇਹਦੇ ਤੇ, ਹਾਂ।
ਇਹਨਾਂ ਦੇ ਘਰੇ ਚੋਰ ਆਏ, ਉਹ ਕਹਿੰਦੇ ਕੀ ਹੈ ਤੁਹਾਡੇ ਘਰੇ? ਕਹਿੰਦਾ ਕਮਜ਼ੋਰੀ।
ਹੋ ਗਿਆ ਜੀ। ਜੀ ਆ ਕੀ ਤੈਨੂੰ ਠੰਡਾ ਪਾਈ ਜਾਂਦਾ ਅੱਜ?
ਕਰ ਲੈ ਇਹਨੂੰ।
ਦੱਸ।
ਕੁੜੀ ਨਾਲ ਮਿਲਣ ਗਿਆ।
ਹਾਂ।
ਹਾਂ, ਕੁੜੀ ਕਹਿੰਦੀ ਕੋਈ ਵਧੀਆ ਜਿਹੀ ਗੱਲ ਕਰੋ। ਕਹਿੰਦਾ ਠੰਡਾ ਪਾਣੀ ਪੀ ਲੈਣਾ ਤੁਸੀਂ।
ਝੂਠਾ ਬਾਤਾ ਮੋਚੀ। ਤੈਨੂੰ ਠੰਡਾ ਜਿਹਾ ਪਾਤਾ ਉਦੋਂ ਨੇ। ਕੀ ਕਹਿੰਦਾ ਅੱਜ?
ਆ ਦੇ, ਇਹ ਸੁਪਰਮੈਨ ਬਣਿਆ।
ਹਾਂ।
ਉਹ ਸਾਲਾ ਥੱਲੇ ਵਾਲੀ ਕੱਛੀ ਮੂੰਹ ਤੇ ਪਾਈ ਜਾਵੇ।
Superman.
ਮੁੰਸ਼ੀ ਆ ਦੇਖ ਲਾ ਫੇ, ਹੁਣ ਤੇਰੇ ਦੁਆਲੇ ਹੋਣ ਲੱਗਾ ਅੱਜ। ਕੀ ਕਹਿੰਦਾ ਵਾ?
ਮੈਂ ਕਿਹਾ ਇਹ ਵੀ ਲੰਗਰ ਖਾਣ ਗਿਆ, ਅੰਦਰ ਖੀਰ ਮੁੱਕੀ ਸੀ, ਬਾਹਰ ਆਏ ਤੇ ਚਵਲੇ ਚੋਰੀ ਹੋ ਗਈਆਂ।
ਹਾਂ। ਭਾਜੀ ਆ ਦੇਖ ਲਓ, ਇਹ ਤੁਹਾਡੇ ਦੁਆਲੇ ਹੋਇਆ। ਕੀ ਕਹਿੰਦਾ?
ਮੈਂ ਕਿਹਾ ਆਪਣੀ ਸਹੇਲੀ ਨੂੰ ਕਹਿੰਦਾ ਆਪਾਂ ਘਰੋਂ ਭੱਜਣਾ, ਉਹ ਆਪ ਭੱਜ ਗਈ, ਨੂੰ ਲੈ ਕੇ ਨਹੀਂ ਗਈ।
ਆਪਣੀ ਯਾਰ ਚੁੱਪ ਨਾ ਰਹੀਂ। ਮੁੰਸ਼ੀ ਕੀ ਕਹਿੰਦਾ ਵਾ?
ਸਹੇਲੀ ਨੂੰ ਕਹਿੰਦਾ, ਜਾਨੂ ਮੈਨੂੰ ਕੋਈ ਏਦਾਂ ਦੀ ਗੱਲ ਕਹੋ ਮੈਨੂੰ ਸਾਰੀ ਰਾਤ ਨੀਂਦ ਨਾ ਆਵੇ।
ਹਾਂ। ਹਾਂ। ਹਾਂ।
ਕਹਿੰਦੀ ਚੱਲ ਬੇਸਣ ਜਿਹਾ।
ਬੱਲੀਏ ਯਾਰ ਬੇਲੀ ਮੈਨੂੰ ਕਹਿੰਦੇ ਨੇ ਕਲੱਚ ਬੱਲੀਏ, ਜੋ ਤੂੰ ਮੇਰੇ ਬਾਰੇ ਸੁਣਦੀ ਐ ਸੱਚ ਬੱਲੀਏ। ਮੈਂ।
ਚੱਲ ਆ ਫੇ ਮੁੰਸ਼ੀ, ਕਿਹੜੀ ਗੱਲ ਆ?
ਬਸੰਤ ਵਾਲੇ ਦਿਨ ਇਹਦੇ ਭਰਾ ਦਾ ਵਿਆਹ, ਉਹ ਲਾਵਾਂ ਤੇ ਬੈਠਾ, ਇਹ ਸਾਲਾ ਉਹਦੇ ਕੰਨ 'ਚ ਕਹੀ ਜਾਵੇ, ਯਾਰ ਮੈਨੂੰ ਗੱਟੂ ਲੈ ਦੇ।
ਹਾਂ। ਹਾਂ। ਝੂਠਾ ਬਾਤ ਆ। ਚੈੱਕ ਕਰ ਹੁਣ ਮੁੰਸ਼ੀ ਆ ਗਿਆ ਫੋਨ 'ਚ। ਕੀ ਕਹਿੰਦਾ ਮੁੰਸ਼ੀ?
ਇਹਦੇ ਕਿਸੇ ਯਾਰ ਦੋਸਤ ਦੀ ਦਾਦੀ ਦਾ ਭੋਗ ਸੀ, ਇਹ ਚੱਲ ਗਿਆ।
ਹਾਂ। ਹਾਂ ਹਾਂ।
ਇਹਨੇ ਉੱਥੇ ਛੇਵੀਂ ਸੱਤਵੀਂ ਵਾਰੀ ਖੀਰ ਮੰਗ ਲਈ, ਉਹਨਾਂ ਨੇ ਪਾਈ ਨਹੀਂ।
ਹਾਂ। ਹਾਂ।
ਉਹਨੂੰ ਪਤਾ ਕੀ ਕਹਿੰਦਾ?
ਹਾਂ।
ਕਹਿੰਦਾ ਕੋਈ ਨਹੀਂ, ਮੇਰੀ ਵੀ ਦਾਦੀ ਦਾ ਭੋਗ ਆ ਲੈਂਦੇ, ਕਹਿੰਦਾ ਮੈਂ ਤੈਨੂੰ ਵੜਨ ਨਹੀਂ ਦੇਣਾ।
ਹੈਗੀ ਆ ਵੀ ਗੱਲ ਕੋਈ ਲਾ ਫੇ ਮੁੰਸ਼ੀ ਤੇ।
ਸਾਲੇ ਸਕੂਲ 'ਚ ਜੁੱਤੀਆਂ ਖਾ ਲੀਆਂ,
ਹਾਂ।
ਕਿਉਂ?
ਪ੍ਰੈਜ਼ੈਂਟ ਮੈਮ ਦੀ ਜਗ੍ਹਾ ਪ੍ਰੈਗਨੈਂਟ ਮੈਮ ਕਹਿੰਦਾ।
ਹਾਂ ਦੱਸ ਵੇ ਕੀ ਕਹਿੰਦਾ ਮੈਂ?
ਸਾਲਿਆਂ ਨੇ ਲੋਨ ਚੱਕ ਕੇ ਸੋਲਰ ਸਿਸਟਮ ਲਵਾਇਆ, ਟੀਵੀ 'ਚ ਖਬਰ ਆ ਗਈ 3 ਮਹੀਨੇ ਮੀਂਹ ਪੈਣਾ।
ਹਾਂ। ਹਾਂ।
ਮੈਨੂੰ ਕਹਿੰਦਾ ਮੈਂ ਮੈਟ ਸੰਧੂ ਨਾਲ ਕਲੈਪ ਕਰਨੀ। ਮੈਂ ਕਿਹਾ ਕੀ ਗੱਲ? ਕਹਿੰਦਾ ਪਿੱਛੇ ਪਰਸ ਫੜਨਾ।
ਬਿੱਲੇ, ਇਹਨੇ ਕਿਹਾ ਸੀ ਮੋਨੂ ਨੂੰ ਕਿ ਟੱਟੀ ਵਾਲੇ ਹੱਥ ਨਹੀਂ ਧੋਂਦਾ ਇਹ।
ਉਹ ਯਾਰ ਨਾ ਵੇ ਯਾਰ ਮੋਨੂ, ਤੂੰ ਧੋ ਕੇ ਆਇਆ ਕਰ।
ਚੱਲ ਲਾ ਦੇ ਫੇ, ਕਿਹੜੀ ਲਾਣੀ ਬਿੱਲੇ ਤੇ?
ਸਾਲੇ ਕਬਰਿਸਤਾਨ ਕੋ ਛੋਲੇ ਭਟੂਰਿਆਂ ਦੀ ਰੇਹੜੀ ਲਾ ਲਈ।
ਹਾਂ।
ਮੈਂ ਕਿਹਾ ਕੋਈ ਵਿਕੇ? ਕਹਿੰਦਾ ਹਲੇ ਤਾਂ ਕੋਈ ਸੁੱਤਾ ਪਿਆ ਨਹੀਂ ਉੱਠਿਆ।
ਕੀ ਕਹਿੰਦਾ ਹੁਣ?
ਹਸਪਤਾਲ 'ਚ ਕੰਮ ਕਰਦਾ ਹੁੰਦਾ ਜੀ, ਡਾਕਟਰ ਤੋਂ ਜੁੱਤੀਆਂ ਖਾ ਲੀਆਂ, ECG ਦੀ ਮਸ਼ੀਨ 'ਚ ਮੀਟ ਗਰਮ ਕਰਨ ਲੱਗ ਪਿਆ।
ਹਾਂ। ਹਾਂ। ਅੱਜ ਫੇ ਸਹੀ ਗੱਲ ਕਰੀ ਮੈਂ, ਜਿਹੜੀ ਵੀ ਕਰਨੀ ਮੁੰਸ਼ੀ ਨਾਲ। ਮੁੰਸ਼ੀ ਜਵਾਬ ਦੇ ਦੀ।
ਆ ਮੂੰਹ ਤਾਂ ਬੰਦ ਕਰ। ਕਰ ਕਰ ਕਰ।
ਚੱਲ ਚੱਲ ਚੱਲ।
ਤੇ ਭਰਾ ਦਾ ਵਿਆਹ,
ਹਾਂ।
ਹਾਂ।
ਕੁੜੀਆਂ ਰੀਬਨ ਕਟਾਉਣ ਲੱਗੀ, ਸਾਲਾ ਥੱਲੇ ਚ ਲੰਘ ਗਿਆ।
ਕਿਹਾ ਮੌਂਚੀ ਤੋਂ ਜੁੱਤੀਆਂ ਖਾ ਲਿਆ ਨੇ।
ਹਾਂ।
ਉਹਦੀ ਸ਼ਰਾਬ ਪੀ ਕੇ ਉਹਦੇ ਪਰਸ ਚੋਰੀ ਕਰਨ ਲੱਗ ਪਿਆ।
ਤੁਹਾਨੂੰ ਲੱਗਦੇ ਆ ਪਰਸ ਵਾਲੇ? ਇਹ ਖੋਹਣ ਵਾਲੇ ਆ। ਕੀ ਕਹਿੰਦਾ ਮੁੰਸ਼ੀ ਅੱਜ ਫੇ?
ਹਵੇਲੀ ਨਹੀਂ ਸੀਗੇ ਆਪਣੇ ਨਾਲ।
ਹੂੰ।
ਉਹ ਆ ਕੀ ਕਰੀ ਜਾਂਦਾ ਆ ਸਾਲਾ, ਚੀਰਨ ਲੱਗਾ ਮੈਨੂੰ। ਲੜੇ ਨਾ ਜਾਈ, ਪਰੇ ਨੂੰ ਹੋ ਖੜ।
ਕੀ ਕਹਿੰਦਾ? ਕੀ ਕਹਿੰਦਾ ਹਵੇਲੀ ਗਿਆ ਅੱਗੇ?
ਹਵੇਲੀ ਲਈ ਗਏ।
ਹਾਂ।
ਕੈਂ ਭਾਈ ਨੂੰ ਕਹਿੰਦਾ ਕੁਛ ਖਿਲਾ ਲਓ।
ਹਾਂ।
ਭਾਈ ਨੇ ਨੱਕ ਚੋਂ ਚੂਹਾ ਕੱਢ ਕੇ ਖਿਲਾਤਾ ਇਹਨੂੰ। ਸਾਲੇ
ਯਾ।
ਗਵਾਂਡੀਆਂ ਦੇ ਘਰੇ ਚੋਰੀ ਹੋਈ, ਉਹਨਾਂ ਨੇ ਬਿਨਾਂ ਕੈਮਰੇ ਚੈੱਕ ਕੀਤੇ ਥਾਣੇ 'ਚ ਇਹਦਾ ਨਾਂ ਲਿਖਾਤਾ।
ਹਾਂ। ਮੁੰਸ਼ੀ ਆ ਜਵਾਬ ਦੇਈ ਇਹਨੂੰ ਹੁਣ।
ਆਪਣੇ ਵਿਆਹ ਤੇ ਪਹਿਲਾ ਹਾਰ ਪਿਆ, ਸਾਲਾ ਵਿੱਚੋਂ ਹੀ ਲੰਘ ਗਿਆ।